ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਲੈਕਸ਼ਨਸ ਤੋਂ ਪਹਿਲਾਂ ਇੱਕ ਆਖਰੀ ਅਪੀਲ ਤੁਹਾਡੇ ਸਾਰਿਆਂ ਦੇ ਮੂਹਰੇ। ਵੋਟ ਪਾਉਣਾ ਤੁਹਾਡਾ ਇੱਕ ਬਹੁਮੁੱਲਾ ਅਧਿਕਾਰ ਆ ਤੇ ਆਪਣੇ ਇਸ ਅਧਿਕਾਰ ਨੂੰ ਇਸ ਵਾਰੀ ਤੁਸੀਂ ਸਹੀ ਇਸਤੇਮਾਲ ਕਰਨਾ ਆ। ਤੇ ਮੈਂ ਸਾਨੂੰ ਸਾਰਿਆਂ ਨੂੰ ਬਹੁਤ ਆਸਾਂ ਉਮੀਦਾਂ ਨੇ ਤੁਹਾਡੇ ਤੋਂ। ਤੇ ਇਹ ਨਾ ਸੋਚਿਓ ਤੁਸੀਂ ਬਿਲਕੁਲ ਵੀ ਕਿ ਤੁਹਾਡੀ ਇੱਕ ਵੋਟ ਨਾਲ ਫਰਕ ਨਹੀਂ ਪੈਣਾ ਜਾਂ ਮੇਰੀ ਫੈਮਿਲੀ ਚੋਂ ਤਿੰਨ ਜਾਂ ਚਾਰ ਜਣੇ ਵੋਟ ਪਾਉਣ ਚਲੇ ਗਏ, ਜੇ ਇੱਕ ਨਾ ਵੀ ਪਈ ਕੋਈ ਨਹੀਂ, ਪਰ ਐਦਾਂ ਨਹੀਂ ਆ। ਤੁਹਾਡੀ ਇੱਕ ਇੱਕ ਵੋਟ ਨੇ ਇਸ ਵਾਰੀ ਬਹੁਤ ਵੱਡੇ ਵੱਡੇ ਫੈਸਲੇ ਕਰਨੇ ਆ, ਬੜੇ ਬੜੇ ਦਿੱਗਜ ਥੱਲੇ ਲੈ ਕੇ ਆਣੇ ਆ। ਤਖਤ ਤਾਂ ਆਲਰੇਡੀ ਉਹਨਾਂ ਦੇ ਹਿੱਲੇ ਹੀ ਪਏ ਆ ਤੇ ਆਖਰੀ ਮੋਹਰ ਚਾਰ ਤਰੀਕ ਨੂੰ ਤੁਸੀਂ ਲਾਣੀ ਆ। ਤੇ ਜੇ ਅਗਰ ਤੁਹਾਨੂੰ ਇਹ ਲਾਲਚ ਦੇਣ ਆਉਂਦੇ ਆ, ਕਿਉਂਕਿ ਅਸੀਂ ਐਵਰੀਡੇ ਅਪਡੇਟਸ ਆਉਂਦੀਆਂ ਰਹਿੰਦੀਆਂ ਜਾਂ ਦੇਖਦੇ ਆ ਨਿਊਜ਼ ਵਿੱਚ ਵੀ ਕਿ ਅਮ, ਲਾਲਚ ਦਿੰਦੇ ਇਹਨਾਂ ਨੇ, ਪੂਰੀ ਫੁੱਲ ਪਲਾਨ ਐਵਰੀਥਿੰਗ ਇਹਦੇ ਸੈਟ ਅਪ, ਬਟ ਫੈਸਲਾ ਤੁਹਾਡੇ ਹੱਥ ਦੇ ਵਿੱਚ ਆ, ਤੁਸੀਂ ਕਰਨਾ ਕੀ ਆ। ਪਰ ਜੇ ਜ਼ਿਆਦਾ ਮਿੰਨਤਾਂ ਤਰਲੇ ਤੁਹਾਡੇ ਕਰਨ ਵੀ ਕਿ ਹਾਂਜੀ ਐਜ਼ ਅ ਗਿਫਟ ਲੈ ਲਓ, ਲੈ ਲਓ, ਲੈਣ 'ਚ ਕੋਈ ਹਰਜ ਨਹੀਂ ਹੈਗਾ, ਕਿਉਂਕਿ ਇਹ ਤੁਹਾਡਾ ਹੀ ਪੈਸਾ ਆ, ਤੁਹਾਡਾ ਹੀ ਇਹਨਾਂ ਨੇ ਲੁੱਟਿਆ ਹੋਇਆ ਆ। ਜੇ ਤੁਹਾਨੂੰ ਦਿੰਦੇ ਵੀ ਆ, ਕੀਪ it, don't worry. ਪਰ ਬਾਕੀ ਦੀਆਂ ਗੱਲਾਂ ਛੱਡੋ, ਚਾਰ ਤਰੀਕ ਨੂੰ ਵੋਟ ਕਿਹਨੂੰ ਪਾਣੀ ਆ ਤੁਹਾਨੂੰ ਵੀ ਪਤਾ ਆ। ਆਪਣੀ ਕਿਸਮਤ ਦਾ ਫੈਸਲਾ ਆਪਣੀ ਇੱਕ ਵੋਟ ਨਾਲ ਤੁਸੀਂ ਬਦਲਣਾ ਆ। ਚਾਰ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਆਪਣੀ ਕਿਸਮਤ ਦਾ ਫੈਸਲਾ ਤੁਸੀਂ ਕਰ ਲਿਓ। ਬਹੁਤ ਬਹੁਤ ਤੁਹਾਡੇ ਤੋਂ ਉਮੀਦ ਆ ਸਾਨੂੰ। ਇਨਕਲਾਬ ਜ਼ਿੰਦਾਬਾਦ।